ਅਸੀਂ ਰਜਿਸਟਰੀ ਕਰਾਉਣ ਆਏ ਸੀ ਜੀ ਉਰੇ, ਸਾਡਾ ਕੋਈ ਖਰਚਾ ਨਹੀਂ ਹੋਇਆ, ਐਕਸਟਰਾ ਕੋਈ ਪੈਸਾ ਨਹੀਂ ਕਿਸੇ ਨੇ ਲਿਆ ਸਾਤੇ ਔਰ ਕੰਮ ਵੀ ਸਾਡਾ ਛੇ- ਛੇਤੀ ਹੋ ਗਿਆ।
ਮੈਂ ਦੇਖਿਆ ਹੈਗਾ, ਮੇਰੀ ਸਾਰੀ ਉਮਰ ਲੰਘ ਗਈ, ਸਾਰੀ ਸਾਰੀ ਦਿਹਾੜੀ ਲੰਘ ਜਾਂਦੀ ਤੇ ਕਈ ਕਈ ਦਿਨ ਲੰਘ ਜਾਂਦੇ, ਤੇ ਅੱਜ ਦੋ ਦੋ ਘੰਟੇ ਦੇ ਵਿੱਚ ਸਾਰਾ ਹੀ ਕੰਮ ਹੋ ਗਿਆ। ਅਸੀਂ ਸਾਰੇ ਸਟਾਫ ਦਾ ਤੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਪਹਿਲਾਂ ਜਦੋਂ ਆਪਾਂ ਰਜਿਸਟਰੀ ਕਰਾਉਣ ਜਾਂਦੇ ਸੀਗੇ, ਉੱਥੇ ਨਜਾਇਜ਼ ਪੈਸੇ ਲਏ ਜਾਂਦੇ ਸੀਗੇ, ਖੱਜਲ ਖੁਆਰੀ ਬਹੁਤ ਜ਼ਿਆਦਾ ਸੀਗੀ। ਹੁਣ ਮਤਲਬ ਜੋ ਵੀ ਸਰਕਾਰੀ ਫੀਸ ਹੈ, ਉਹਦੇ ਹਿਸਾਬ ਨਾਲ ਔਨਲਾਈਨ ਫੀਸ ਨਾਲ ਸਾਡੀ ਰਜਿਸਟਰੀ ਹੋ ਗਈ ਬਹੁਤ ਘੱਟ ਸਮੇਂ ਦੇ ਵਿੱਚ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਤੇ ਅਸੀਂ ਰਜਿਸਟਰੀ ਕਰਾਉਣ ਆਏ ਸੀਗੇ ਜੀ, ਬਹੁਤ ਵਧੀਆ ਲੱਗਿਆ ਇਹਨਾਂ ਦਾ ਸਿਸਟਮ, ਇੱਕੋ ਛੱਤ ਥੱਲੇ ਬਹੁਤ ਵਧੀਆ ਸਾਰਾ ਕੁਝ। ਮਾਨ ਸਾਹਿਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸੌਖੀਆਂ ਰਜਿਸਟਰੀਆਂ, ਨਾ ਦੇਰੀ ਨਾ ਰਿਸ਼ਵਤਖੋਰੀ। ਭ੍ਰਿਸ਼ਟਾਚਾਰ ਮੁਕਤ ਪੰਜਾਬ ਕਰਨ ਦੀ ਗਾਰੰਟੀ ਦਿੱਤੀ ਸੀ। ਉਹ ਤਹਿਸੀਲਾਂ ਦਾ ਭ੍ਰਿਸ਼ਟਾਚਾਰ ਸੀ, ਉਹ ਗੁੰਝਲਦਾਰ ਸੀ ਬਹੁਤ, ਸੋ ਸਾਰੇ ਖਤਮ ਕਰਕੇ ਸਿੱਧਾ ਆਨਲਾਈਨ ਹੋ ਗਿਆ। ਪਹਿਲਾਂ ਸਾਨੂੰ ਇਹੀ ਨਹੀਂ ਪਤਾ ਲੱਗਦਾ ਸੀ ਰਜਿਸਟਰੀ ਲਿਖਾਈਏ ਕਿੱਥੋਂ, ਇੱਥੇ ਹੀ ਘੁੰਮਦੇ ਰਹਿੰਦੇ ਸੀ। ਉਹ ਕਹਿੰਦੇ ਸੀ ਇੱਧਰ ਚੱਲ ਜਾ, ਇੱਧਰ ਚੱਲ ਜਾ, ਆਹ ਕੀ ਕਰਾਈ ਫਿਰਦਾ, ਕਿੱਥੋਂ ਲਿਖਾਈ ਫਿਰਦਾ, ਮੈਂ ਕਰਦਾ ਠੀਕ ਹੈ, ਇੰਨੇ ਪੈਸੇ ਲੱਗਣਗੇ। ਕੋਈ ਰਿਸ਼ਵਤ ਨਹੀਂ, ਜਿੰਨੀ ਫੀਸ ਬਣਦੀ ਹੈ ਉਨੀ ਫੀਸ ਲੱਗੇਗੀ। ਇੱਥੇ ਇੱਕ ਬਿਲਡਿੰਗ 'ਚ ਵੜੋਗੇ, ਏਸੀ ਬਿਲਡਿੰਗ ਹੈ, ਪਾਣੀ ਹੈ ਪੀਣ ਨੂੰ ਵਧੀਆ, ਬਾਥਰੂਮ ਨੇ, ਵੇਟਿੰਗ ਏਰੀਆ ਹੈ। ਮੈਨੂੰ ਲੱਗਦਾ ਅੱਧੇ ਘੰਟੇ ਤੋਂ ਬਾਅਦ ਤੁਹਾਨੂੰ ਟਾਈਮ ਲੱਗੂਗਾ ਤੇ ਰਜਿਸਟਰੀ ਕਰਾ ਕੇ ਤੁਸੀਂ ਬਾਹਰ ਜਾਓ। ਸਾਰਾ ਕੁਝ ਤੁਹਾਡਾ ਰਿਕਾਰਡ ਸਾਰਾ WhatsApp ਤੇ ਆ ਜਾਊਗਾ। ਇਹ ਨਹੀਂ ਹੈਗਾ ਕਿ ਤੁਸੀਂ ਮੋਹਾਲੀ ਹੀ ਰਜਿਸਟਰੀ ਕਰਾਉਣੀ ਹੈ, ਜ਼ਿਲ੍ਹੇ ਦੇ ਵਿੱਚ ਜਿਹੜੀ ਮਰਜ਼ੀ ਤਹਿਸੀਲ ਜਾਂ ਸਬ ਤਹਿਸੀਲ 'ਚ ਤੁਸੀਂ ਰਜਿਸਟਰੀ ਕਰਾਓ।